14 ਸਾਲਾ ਨਿਆਣੇ ਨੂੰ ਪਿਸਤੌਲ ਦੇ ਨਾਲ ਖੇਡਣਾ ਉਦੋਂ ਭਾਰੀ ਪੈ ਗਿਆ ਜਦੋਂ ਉਹੀ ਗੋਲੀ ਜੋ ਹੈ ਉਹਦੇ ਸਿਰ ਦੇ ਵਿੱਚ ਵੱਜ ਗਈ। ਜੀ ਹਾਂ, ਖਬਰ ਜੋ ਹੈਗੀ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਕੂਲ ਤੋਂ ਆਇਆ ਬੱਚਾ ਜਦੋਂ ਅਲਮੀਰਾ ਦੇ ਵਿੱਚ ਕੱਪੜੇ ਚੇਂਜ ਕਰਨ ਦੇ ਲਈ ਕੱਪੜੇ ਲੈਣ ਗਿਆ ਤਾਂ ਉੱਥੇ ਦੇਖਿਆ ਕਿ ਪਿਤਾ ਦੀ ਪਿਸਤੌਲ ਪਈ ਹੈ। ਉਸ ਤੋਂ ਬਾਅਦ ਪਿਸਤੌਲ ਲੈ ਕੇ ਉਹ ਉਸ ਦੇ ਨਾਲ ਖੇਡਣਾ ਸ਼ੁਰੂ ਹੋ ਗਿਆ ਤੇ ਅਚਾਨਕ ਹੀ ਪਿਸਤੌਲ ਦੇ ਵਿੱਚੋਂ ਦੀ ਗੋਲੀ ਨਿਕਲੀ ਤੇ ਉਹਦੇ ਸਿਰ ਦੇ ਵਿੱਚ ਜਾ ਵੱਜੀ, ਜਿਸ ਤੋਂ ਬਾਅਦ ਮਾਪੇ ਜਿਹੜੇ ਹੈਗੇ ਉਸ ਨੂੰ ਲੈ ਕੇ ਫਟਾਫਟ ਹਸਪਤਾਲ ਦੇ ਵਿੱਚ ਜ਼ਰੂਰ ਭੱਜੇ, ਪਰ ਉੱਥੇ ਡਾਕਟਰ ਜਿਹੜੇ ਨੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉਸ ਦਾ ਇਲਾਜ ਕੀਤਾ ਗਿਆ, ਪਰ ਉਸ ਦੀ ਕੰਡੀਸ਼ਨ ਇੰਨੀ ਕੁ ਜ਼ਿਆਦਾ ਖਰਾਬ ਸੀ ਕਿ ਉਸ ਨੂੰ ਲੁਧਿਆਣਾ ਡੀਐਮਸੀ ਜੋ ਹੈ ਉੱਥੇ ਰੈਫਰ ਕਰ ਦਿੱਤਾ ਗਿਆ। ਹਾਲਾਂਕਿ ਹੁਣ ਡਾਕਟਰ ਦਾ ਕਹਿਣਾ ਹੈ ਕਿ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ, ਇਲਾਜ ਜੋ ਹੈ ਲਗਾਤਾਰ ਉਸ ਦਾ ਕੀਤਾ ਜਾ ਰਿਹਾ ਹੈ। ਪੁਲਿਸ ਜੋ ਹੈ ਉਹਨਾਂ ਦੀ ਐਂਟਰੀ ਹੋ ਚੁੱਕੀ ਹੈ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਜ਼ਰੂਰ ਕੀਤੀ ਜਾ ਰਹੀ ਹੈ, ਪਰ ਫਿਲਹਾਲ ਜੇਕਰ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਇਸ ਮਾਮਲੇ ਦੇ ਵਿੱਚ ਇਹ ਕਹਿਣਾ ਹੈ ਕਿ ਜੋ ਬੱਚਾ ਹੈਗਾ ਉਹ ਘਰ ਆਇਆ ਸੀਗਾ ਸਕੂਲ ਤੋਂ, ਜਦੋਂ ਸਕੂਲ ਤੋਂ ਘਰ ਆਇਆ ਤਾਂ ਕੱਪੜੇ ਚੇਂਜ ਕਰਨ ਦੇ ਲਈ ਜਦੋਂ ਅਲਮੀਰਾ ਦੇ ਵਿੱਚ ਕੱਪੜੇ ਲੈਣ ਗਿਆ ਤਾਂ ਉੱਥੇ ਹੀ ਖੇਡਣ ਲੱਗ ਗਿਆ, ਜਿਸ ਦੀ ਭਨਕ ਕਿਸੇ ਵੀ ਨੂੰ ਨਹੀਂ ਪਤਾ ਲੱਗੀ। ਯਾਨੀ ਘਰ ਦੇ ਵਿੱਚ ਮਾਪੇ ਜ਼ਰੂਰ ਸੀਗੇ ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ, ਉਹ ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਸੀ। ਤਾਂ 14 ਸਾਲ ਦਾ ਇਹ ਬੱਚਾ ਹੈਗਾ ਜਿਸ ਦਾ ਨਾਮ ਕ੍ਰਿਵਮ ਮਲਹੋਤਰਾ ਦੱਸਿਆ ਜਾ ਰਿਹਾ ਹੈ, ਜੋ ਕਿ ਹੁਣ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਹਾਲਾਂਕਿ ਉਸ ਦੀ ਕੰਡੀਸ਼ਨ ਬਹੁਤ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ, ਡਾਕਟਰ ਦਾ ਬਿਆਨ ਵੀ ਸਾਹਮਣੇ ਆਇਆ। ਉੱਥੇ ਹੀ ਜੋ ਪੁਲਿਸ ਹੈ ਯਾਨੀ ਐਸਐਚਓ ਜੋ ਨੇ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਕਿ ਇਸ ਦੇ ਵਿੱਚ ਹਾਲੇ ਅਸੀਂ ਕੋਈ ਵੀ ਇਨਵੈਸਟੀਗੇਸ਼ਨ ਨਹੀਂ ਕੀਤੀ ਹੈਗੀ, ਕਿਉਂਕਿ ਇਸ ਮਾਮਲੇ ਦੇ ਵਿੱਚ ਫਿਲਹਾਲ ਜੋ ਬੱਚਾ ਹੈ ਉਸ ਦੀ ਕੰਡੀਸ਼ਨ ਕ੍ਰਿਟੀਕਲ ਹੈ, ਉਸ ਦਾ ਇਲਾਜ ਕੀਤਾ ਜਾ ਰਿਹਾ। ਮਾਪੇ ਜਿਹੜੇ ਹੈਗੇ ਬੋਲਣ ਦੇ ਉਸ ਦੇ ਵਿੱਚ ਬਿਲਕੁਲ ਹਾਲਤ ਦੇ ਵਿੱਚ ਬਿਲਕੁਲ ਵੀ ਨਜ਼ਰ ਨਹੀਂ ਆ ਰਿਹਾ। ਇਸ ਕਰਕੇ ਫਿਲਹਾਲ ਅਸੀਂ ਉਡੀਕ ਕਰ ਰਹੇ ਹੈਗੇ ਆ, ਜਿੱਦਾਂ ਵੀ ਹੁੰਦਾ ਆ ਠੀਕ ਤਾਂ ਉਸ ਤੋਂ ਬਾਅਦ ਅਸੀਂ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਜ਼ਰੂਰ ਕਰਾਂਗੇ। ਹਾਲਾਂਕਿ ਜੋ ਪਿਸਤੌਲ ਹੈ ਜਿਸ ਦੇ ਨਾਲ ਗੋਲੀ ਵੱਜੀ ਹੈਗੀ ਉਹ ਲਾਇਸੈਂਸੀ ਸੀ ਜਾਂ ਨਹੀਂ ਸੀ, ਪਿਤਾ ਕੀ ਕੰਮ ਕਰਦੇ ਨੇ, ਉਸ ਬਾਬਤ ਫਿਲਹਾਲ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਤਾਂ ਪੂਰੇ ਮਾਮਲੇ ਦੇ ਵਿੱਚ ਡਾਕਟਰ ਜਿਨ੍ਹਾਂ ਦੇ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ, ਦੂਜੇ ਪਾਸੇ ਜੋ ਐਸਐਚਓ ਮੌਕੇ ਤੇ ਪਹੁੰਚੇ ਹੋਏ ਨੇ ਉਹਨਾਂ ਦੇ ਵੱਲੋਂ ਕੀ ਕੁਝ ਬਿਆਨ ਦਿੱਤਾ ਗਿਆ ਹੈਗਾ, ਕੀ ਕੁਝ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਕੀ ਕੁਝ ਉਹਨਾਂ ਦੇ ਸਾਹਮਣੇ ਜੋ ਖੁਲਾਸੇ ਹੋਏ ਨੇ, ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਵੀ ਸੁਣਾਉਂਦੇ ਹਾਂ।
ਛੋਟਾ ਬੱਚਾ ਹੈ, ਕਰਵਿਨ ਉਹਦਾ ਨਾਮ ਹੈ। ਗਨ ਸ਼ਾਟ ਇੰਜਰੀ ਹੈ ਬ੍ਰੇਨ ਨੂੰ, ਉਹ ਕਾਫੀ ਕ੍ਰਿਟੀਕਲ ਹਾਲਤ 'ਚ ਹੈ। ਅਸੀਂ ਉਹਨੂੰ ਆਉਂਦੇ ਹੀ ਵੈਂਟੀਲੇਟਰ ਤੇ ਪਾ ਦਿੱਤਾ ਸੀਗਾ। ਅਜੇ ਉਹਨਾਂ ਦੇ ਅੱਗੇ ਇਨਵੈਸਟੀਗੇਸ਼ਨ ਚਾਲੂ ਹੈ।
ਤੇ ਡਾਕਟਰ ਸਾਹਿਬ, ਕਿੰਨੀ ਕੁ ਉਮਰ ਹੋਏਗੀ?
12 ਸਾਲ ਦਾ ਬੱਚਾ ਹੈ।
ਤੇ ਡਾਕਟਰ ਸਾਹਿਬ, ਕੀ ਅਚਾਨਕ ਗੋਲੀ ਲੱਗਣ ਦਾ ਕਾਰਨ ਕੋਈ ਦੱਸਿਆ?
ਅਜੇ ਕੁਝ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਤੇ ਲੱਗੀ ਕਿੱਥੇ ਸਰ ਗੋਲੀ?
ਬ੍ਰੇਨ ਤੇ ਹੈ ਸਿੱਧੀ, ਹੈਡ ਇੰਜਰੀ।
ਤੇ ਹਾਲਾਤ ਕਿੱਦਾਂ ਦੇ?
ਬਿਲਕੁਲ ਕ੍ਰਿਟੀਕਲ ਹੈ।
ਦੇਖੋ ਜੀ, ਅਸੀਂ ਬੱਚੇ ਨੂੰ ਅਸੀਂ ਮੌਕੇ ਤੇ ਪਹੁੰਚੇ, ਹਲੇ ਬੱਚਾ ਸੀਰੀਅਸ ਹੈ, ਹਲੇ ਅਸੀਂ ਇਨਵੈਸਟੀਗੇਸ਼ਨ ਔਰ ਮੇਰਾ ਦੂਸਰੀ ਤੌਰ ਤੇ ਐਸਐਚਓ ਦੂਜੇ ਵੀ ਬੁਲਾਏ ਹੋਏ ਨੇ, ਜੋ ਹਲੇ ਸਾਨੂੰ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਕੀ ਅਸਲ ਤੱਤ ਕੀ ਨੇ ਇਹਦੇ ਪਿੱਛੇ।
ਸਰ, ਕੀ ਨਾਮ ਹੈ ਤੇ ਬੱਚੇ ਦਾ?
ਇਹਦਾ ਬੱਚੇ ਦਾ ਨਾਂ ਜੀ ਕ੍ਰਿਵਮ ਮਲਹੋਤਰਾ ਹੈ।
ਕਿੰਨੇ ਸਾਲ ਉਮਰ ਹੈ ਜੀ?
ਇਹਦੀ ਕਰੀਬ 14 ਸਾਲ ਹੈ ਜੀ।
ਤੇ ਸਰ, ਗੋਲੀ ਲੱਗੀ ਕਿੱਥੇ ਹੈ? ਗੋਲੀ ਲੱਗੀ ਕਿੱਥੇ?
ਇਹ ਸਿਰ 'ਚ ਲੱਗੀ ਜੀ ਸਿਰ।
ਸਰ, ਹੁਣ ਕੀ ਹਾਲਾਤ ਕਿੱਦਾਂ ਹੈ?
ਬੱਚੇ ਨੂੰ ਜੀ ਰੈਫਰ ਕਰ ਰਹੇ ਜੀ।